ਸਰਪੰਚੀ ਦੇ ਸਰਪੰਚੀ ਦੇ ਮੇਰੇ ਪਿੰਡ ਦੇ ਵਿੱਚ ਤਿੰਨ ਬੰਦੇ ਦੇ ਚਿਹਰਿਆਂ ਦਾ ਪਤਾ ਲੱਗ ਚੁੱਕਿਆ। ਜਿੱਦਾਂ ਹੁਣ ਗੱਲਾਂ ਬਾਤਾਂ ਹੁੰਦੀਆਂ, ਠੀਕ ਹੈ, ਵੀ ਉਹ ਜਿੱਤਦਾ, ਉਹ ਹਾਰ ਰਿਹਾ, ਉਹ ਜਿੱਤ ਰਿਹਾ, ਉਹ ਹਾਰ ਰਿਹਾ। ਹਾਲੇ ਮੈਂ ਸੋਚਿਆ ਵੀ ਹਾਲੇ ਸਰਪੰਚੀ ਵੱਲ ਜ਼ਿਆਦਾ ਹਾਲੇ ਧਿਆਨ ਆ, ਪੰਚੀ ਵੱਲ ਜ਼ਿਆਦਾ ਰੌਲਾ ਪਿਆ ਹੋਇਆ। ਇੱਕ ਵਾਰਡ 'ਚੋਂ ਚਾਰ ਚਾਰ ਪੰਜ ਪੰਜ ਬੰਦੇ ਖੜ੍ਹੇ ਆ ਪੰਚੀ ਵਿੱਚ। ਸਰਪੰਚੀ ਵੱਲ ਇੰਨਾ ਧਿਆਨ ਹੈਗਾ ਜਿੰਨਾ ਪੰਚੀ ਵੱਲ ਰੌਲਾ ਪਿਆ ਹੋਇਆ। ਦੂਜੇ ਪਿੰਡ ਵੀ, ਸਾਡੇ ਲਾਗਲੇ ਪਿੰਡ ਵੀ ਇਹੀ ਰੌਲਾ ਪਿਆ ਹੋਇਆ। ਅਤੇ ਅੱਜ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਬਾਈ। ਰਾਤ ਮੈਂ ਗੁੱਜਰ ਬਾਈ ਕੋਲ ਪਿਆ ਤਾਂ ਹਨੇਰੀ ਤੂਫਾਨ ਬਹੁਤ ਜ਼ਿਆਦਾ। ਅਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਕਰਦੇ ਹਾਂ ਗੱਲਾਂ ਬਾਤਾਂ ਸਾਰੀਆਂ, ਸਰਪੰਚੀ ਵਾਲੀ ਸੀਰੀਜ਼ ਚੱਲ ਰਹੀ ਹੈ ਆਪਣੀ, ਇਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਅਤੇ ਫਿਰ ਤੁਹਾਨੂੰ ਹਾਲੇ ਪਹਿਲਾਂ ਦਿਖਾਉਂਦੇ ਵੀ ਜਿਹੜਾ ਰਾਤ ਦਾ ਹਨੇਰੀ ਝੱਖੜ ਆਇਆ ਬਹੁਤ ਜ਼ਿਆਦਾ। ਆਪਣੇ ਤਾਂ ਹਾਲੇ ਠੀਕ ਰਹੇ ਕੂਲਰ, ਕੋਈ ਗਿਰਿਆ ਨਹੀਂ ਹੈਗਾ, ਪਰ ਹਵਾ ਕਹਿੰਦੀ ਦੇਣਾ ਗਿਆ ਰਾਤ। ਅੱਜ ਮੈਨੂੰ ਲੱਗਦਾ ਲਾਈਟ ਭੱਜੀ ਹੋਈ ਹੈ, ਦੇਖੋ ਕਦ ਤੱਕ ਲਾਈਟ ਆਉਂਦੀ ਹੈ। ਪਰ ਗਿੰਦੂ ਬੰਦਾ ਉਹ ਲੈ ਕੇ ਚੱਲਿਆ ਯਾਰ ਮਸ਼ੀਨ ਮੇਰੇ ਘਰ 'ਤੇ, ਉਹ ਇੱਟਾਂ ਕੱਟਣੇ ਵਾਲੀ।
ਹਾਂਜੀ।
ਦੋਸਤ ਮੇਰਾ ਹੁਣ ਹੁਣੇ ਹੁਣ ਮੈਨੂੰ ਦੋਸਤ ਦਾ ਮੇਰਾ ਫੋਨ ਆਇਆ ਤਾਂ ਕਹਿੰਦਾ ਮੈਨੂੰ ਕਟਰ ਚਾਹੀਦਾ ਇੱਟਾਂ ਕੱਟਣੇ ਵਾਲਾ।
ਅੱਛਾ ਜੀ।
ਲਾਈਟ ਤਾਂ ਹੈ ਨਹੀਂ,
ਲੈ ਫਿਰ ਉਹ ਆਪਣਾ ਦੂਆ ਜਨਰੇਟਰ ਬੁਲਾ ਲਓ।
ਜਨਰੇਟਰ ਚਲਾਊਗਾ। ਚੱਲ ਕੋਈ ਨਹੀਂ ਲੈ ਜਾਣਾ। ਹਲੇ ਮੈਂ ਹੁਣ ਚੇਤੇ ਆਇਆ ਮੇਰੇ ਹੁਣੇ ਥੋੜ੍ਹੇ ਟਾਈਮ ਪਹਿਲਾਂ ਫੋਨ।
ਸਰਪੰਚ ਯਾਰ ਪੰਚੀ ਦਾ ਉਹਨੂੰ ਦੱਸ ਦੇ ਬਈ ਦਾਰੂ ਚ ਆਪਾਂ ਪਾਣੀ ਪਾਉਂਦੇ ਉਹ ਘੁਲ ਜਾਂਦੀ ਹੈ।
ਹਾਂ ਹਾਂ
ਦਾਰੂ ਚ ਪਾਣੀ ਘੁਲ ਜਾਂਦਾ ਨਾ, ਦਾਰੂ ਦਾਰੂ ਔਰ ਪਾਣੀ ਜੁਦਾ ਨਹੀਂ ਹੁੰਦਾ, ਹੁੰਦਾ ਕਿ ਨਹੀਂ?
ਹਾਂ ਹਾਂ ਹੂੰ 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 ਹੂੰ
ਬਈ ਇਹ ਸਰਪੰਚੀ ਦਾ ਰੌਲਾ ਬਈ ਹੁਣ ਘੁਲ ਲੱਗ ਕੇ ਪਾਣੀ ਨੇ ਜਾਂ ਦਾਰੂ ਨੇ।
ਹਾਂ, ਇਹ ਤਾਂ ਬ- ਇਹ ਤਾਂ ਹੁਣ ਹਾਂ
ਹੈਂ? ਬਈ ਜਿੱਤੇ ਦੀ ਵੋਟ ਪਾਉਣੀ ਉੱਥੇ ਤਾਂ ਪਾਉਣੀ ਓ ਪਾਉਣੀ ਆ।
ਉਹ ਤਾਂ ਪਾਉਣੀ ਪਾਉਣੀ ਆ।
ਹੈਂ?
ਹਾਂ,
ਕਿਸੇ ਦਾ ਕਿਸੇ ਨੂੰ ਕੋਈ ਐਨੇ ਸੁਰ ਸੂਝੇ ਨਹੀਂ ਵੀ ਬਣਨਾ ਕਿਹਨੇ ਕਿਹਨੇ ਨਹੀਂ।
ਹਾਲੇ ਉਹੀ ਮੈਂ ਦੱਸਦਾ ਬਈ ਹਾਲੇ ਕੋਈ ਸੁਰ ਸੁਣੰਦਾ ਨਹੀਂ ਹੈਗਾ ਵੀ ਕਿਹਦੇ ਵੱਲ ਨੂੰ ਪੱਲੜਾ ਭਾਰੀ ਆ।
ਹਾਂ,
ਇੰਨਾ ਤੁਹਾਨੂੰ ਮੈਂ ਦੱਸ ਦਿੰਦਾ, ਜੇ ਮੈਂ ਖੜ ਜਾਂਦਾ ਕਿਆ ਤਾਂ ਫਿਰ।
ਤੂੰ ਤਾਂ ਭਾਈ ਤੂੰ- ਤੈਨੂੰ ਤਾਂ ਵੀ ਆਕੜ ਰੱਜ ਕੇ ਬਣਾ ਦੇਣਾ ਤਾ।
ਹਾਂ, ਇੰਨਾ ਮੈਨੂੰ ਆਪਣੇ ਪਰ ਕਿਆ ਕਹਿੰਦੇ ਹੁੰਦੇ ਨਾ ਵੀ ਟਰਸਟ ਦਾ, ਵੀ ਰੱਬ ਨੇ ਕੋਈ ਐਡੀ ਕਲਾ ਦਿੱਤੀ ਹੋਈ ਹੈ ਵੀ ਕਿੱਦਾਂ ਬੰਦਿਆਂ ਨੂੰ ਕਨਵਿੰਸ ਕਰਕੇ ਗੱਲਾਂ ਬਾਤਾਂ ਕਰਕੇ। ਬਾਕੀ ਹਲੇ ਆਈਡੀਆ ਲੱਗ ਰਹੇ ਆ, ਹਲੇ ਸਰਪੰਚੀ ਬਾਰੇ ਆਈਡੀਆ ਲੱਗ ਰਹੇ ਆ। ਪਰ ਭਾਈ ਮੈਨੂੰ ਵੀ ਮਿਲਦੇ ਜੁਲਦੇ ਮੈਸੇਜ, ਟੈਲੀਫੋਨ ਆਏ। ਕਈ ਤਾਂ ਕਹਿੰਦੇ ਬਾਈ ਖੜ ਚੱਕ ਦੇ ਫੱਟੇ ਤੇਰੇ ਨਾਲ ਆ। ਕਈਆਂ ਦੇ ਇੱਦਾਂ ਵੀ ਆਇਆ, ਕਹਿੰਦੇ ਜਿੱਦਣ ਤੂੰ ਸਰਪੰਚੀ ਖੜਨ ਗੱਲਾਂ ਕਰਨ ਲੱਗਾ ਸੀ, ਕਹਿੰਦਾ ਅਸੀਂ ਡਰ ਗਏ ਤੇ ਲੈ ਵੀ ਬਾਈ ਕਿੱਥੇ ਪੰਗਾ ਲੈਣ ਲੱਗਿਆ, ਵੀ ਪਲੜਾ ਬਰਾਬਰ ਜਾ ਰਿਹਾ। ਫਿਰ ਮੈਂ ਸੋਚਦਾ ਵੀ ਜੋ ਹੁੰਦਾ ਭਾਈ ਚੰਗਾ ਹੀ ਹੁੰਦਾ। ਦੋ ਪੱਖ ਆ ਜਾਂਦੇ ਆ ਅਤੇ ਉਹਨਾਂ ਦੋਨੇ ਪੱਖਾਂ ਦੇ ਵਿੱਚ ਬਰਾਬਰ ਜੇ ਮੇਲ ਜੋਲ ਜਾ ਰਿਹਾ। ਹਾਲੇ ਗੱਲਾਂ ਹੋਰ ਵਾਲਾ ਕੱਢਾਂਗੇ ਹੌਲੀ ਹੌਲੀ ਅੰਦਰ ਤੇ ਇਹ ਚੀਜ਼ਾਂ ਸਾਰੀਆਂ। ਅਤੇ ਆਹ ਤੁਹਾਨੂੰ ਦਿਖਾਉਂਦਾ ਪਹਿਲਾਂ ਹਨੇਰ ਝੱਖੜ, ਇੱਥੇ ਵੀ ਗੱਲ ਰੋਕੀ ਦੀ ਆਪਣੀ। ਆਹ ਦੇਖੋ ਇੱਥੇ ਤੇ ਭਾਈ ਪੂਰੀ ਹਵਾ ਆਏਂ ਜਾਂਦੀ ਤੀ, ਆਏਂ ਦੀ ਆ ਸਾਰਾ ਗੰਨਾ ਟੇਢਾ ਕਰਤਾ। ਹਲੇ ਇਹਨਾਂ ਨੂੰ ਕਹਿੰਦੇ ਸੀ ਹੈਂ ਗੁੱਜਰ ਬਾਈ ਵੀ ਪੂਲਰ ਆਪਣਾ ਗੰਨਾ ਬਣਾ ਲਓ।
ਹਾਂਜੀ, ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਬਾਬਾ ਜੀ ਨੇ ਕੱਲ ਵੀ ਆਏ ਤੇ ਮੈਂ ਗੰਨਾ ਬਣਾ ਲਾ, ਕਹਿੰਦਾ ਗੁੱਜਰ ਆਪਾਂ ਨੇ ਇਹ ਗੰਨਾ ਬਣਾਉਣਾ ਕਾਹਦੇ ਨਹੀਂ।
ਹਾਂ
ਮੈਂ ਕਿਹਾ ਜੀ ਇਹ ਕਾਹਦੇ ਨਹੀਂ ਬਣਾਉਣਾ ਤੁਸੀਂ?
ਹਾਂ ਹਾਂ
ਕਹਿੰਦਾ ਅਸੀਂ ਡੰਗਰਾਂ ਵਾਸਤੇ ਰੱਖਿਆ, ਕਹਿੰਦਾ ਅਸੀਂ ਇਹ ਮੋਟਾ ਗੰਨਾ ਤਾਂ ਹੀ ਨਹੀਂ ਬੀਜਿਆ ਨਾ, ਇਹਨਾਂ ਨੇ ਟਾਲ ਪਰ ਘੇਰਨਾ ਇਹ।
ਨਹੀਂ ਚਲੋ ਇਹ ਵੀ ਚਲੋ ਇਹ ਵੀ ਗੱਲ ਸਹੀ ਹੈ, ਅਗਲਾ ਕਹਿੰਦਾ ਬਣਾਉਣ ਦਾ ਵੀ ਖਰਚਾ ਬਹੁਤ ਹੋਣਾ ਤਾਂ ਫਿਰ।
ਹਾਂ,
ਹੂੰ
ਉਹਨਾਂ ਨੇ ਟਾਲ ਪਰ ਵੇਚਣਾ ਜੀ ਇਹ।
ਹੂੰ ਅੱਜ ਤੇਰੇ ਬਨੇਰੇ ਤੇ ਬੋਲਦਾ ਇੱਕ ਕਾਂ, ਲੱਗਦਾ ਕੋਈ ਪ੍ਰਾਹੁਣਾ ਆਊ।
ਹਾਂ, ਆਉਂਦੇ ਆ ਪੁਰਾਣੇ ਦਾ ਆਉਣਾ ਹੀ ਆਉਣਾ,
ਅੱਜ ਲੱਗਦਾ ਕੋਈ ਪ੍ਰਾਹੁਣਾ ਆਊ, ਤੇਰੇ ਬਨੇਰੇ ਤੇ ਬੋਲੇ ਕਾਂ। ਇਹਦੀ ਨਿਸ਼ਾਨੀ ਨਾ ਕੋਈ ਮੋਟਰ ਪਰੇ ਆਊਗਾ ਕੋਈ ਨਾ ਕੋਈ।
ਆਉਣਾ ਮੁੜ ਉਰੇ।
ਹਾਂ ਆਊਗਾ ਕੋਈ ਮੋਟਰ ਪਰੇ।
ਜੇ ਤੂੰ ਆਪਣੇ ਘਰ ਨੂੰ ਚਲੇ ਗਿਆ ਤਾਂ ਮੇਰੇ ਕੋਲ ਆ ਜਾਣਾ ਕਿਸੇ ਨੇ।
ਹਾਂ ਜਿੱਦਾਂ ਇਹ ਹਾਂ ਦੇਖੋ ਇੱਥੇ ਆਹ
ਕਿਉਂ ਜਦ ਤੂੰ ਹੁੰਦਾ ਜਦ ਤੱਕ ਕੋਈ ਆਉਂਦਾ ਨਹੀਂ,
ਇਹ ਆਪਣੀ ਲਾਈਵ ਵੀਡੀਓ ਤਾਂ ਹੁਣ ਪੈ ਜਾਣੀ ਬਸ ਘੰਟੇ ਡੇਢ ਘੰਟੇ 'ਚ ਅਪਡੇਟ ਹੋ ਜਾਣੀ ਇਹ। ਤੇ ਇਹਨੇ ਅੱਜ ਸਵੇਰ ਦਾ ਸਾਡੇ ਕਾਂ ਕਾਂ ਨੇ ਨਾ ਕੰਨ ਖਾਦੇ ਪਏ ਆ, ਕਾਂ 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 ਕਾਂ।
ਰਿਸ਼ਤੇਦਾਰ ਕੋਈ ਨਾ ਕੋਈ ਆਊਗਾ ਹੀ ਆਉਣਗੇ ਜ਼ਰੂਰ, ਚਾਹੇ ਤੈਨੂੰ ਮਿਲ ਲੈਣੇ ਆ ਜਾਵੇ ਚਾਹੇ ਮੈਨੂੰ।
ਲੱਗਦਾ ਵੀ ਅੱਜ ਤਿੰਨ ਚਾਰ ਪਾਰਟੀਆਂ ਆਉਣਗੀਆਂ। ਹਾਂ ਹਾਂ ਕੋਈ ਮੈਂ ਕਿਹਾ ਤੈਨੂੰ ਹੀ ਆ ਜਾਵੇ ਬਾਈ, ਤੈਨੂੰ ਹੀ ਆ ਜਾਵੇ।
ਹੈਂ? ਨਾ ਨਾ, ਤੈਨੂੰ ਵੀ ਆਉਣੇ ਮਿਲ ਲੈਣੇ।
ਹੂੰ ਜਿਹੜੀ ਇੱਕ ਹੁਣ ਦੇਖੋ ਗੁੱਜਰ ਬਾਈ ਆ ਇੱਧਰ ਨੂੰ ਆ, ਉੱਠ ਕੇ ਆ। ਜਿਹੜੀ ਹੁਣ ਆਪਾਂ ਗੱਲ ਕਰਦੇ ਆਂ ਬਈਆਂ ਨੇ ਨਾ ਸਾਡਾ ਪੂਲਰ ਛਾਂਗੇ ਆ, ਠੀਕ ਹੈ। ਆਪਾਂ ਉਹਨਾਂ ਦੇ ਕਿੰਨਾ ਖੁਸ਼ ਕਰਕੇ ਭੇਜਿਆ, ਜਿਹੜੀ ਉਹਨਾਂ ਦੀ ਮਿਹਨਤ ਬਣਦੀ ਤੀ ਉੱਪਰ ਪੰਜ ਸੌ
ਹਾਂਜੀ, ਮੰਤਰੀ ਦਿੱਤੀ ਆ ਜੀ, ਆਪਾਂ ਨੇ ਵੱਧ ਦਿੱਤੀ ਆ, ਪੰਜ ਸੌ ਰੁਪਏ ਵੱਧ ਦਿੱਤਾ ਉਹਨਾਂ।
ਮਿਹਨਤ ਵੱਧ ਦਿੱਤੀ ਆ। ਹਾਂ ਪੰਜ ਸੌ ਰੁਪਏ ਵੱਧ ਦਿੱਤਾ ਉਹਨਾਂ ਨੂੰ, ਖੁਸ਼ ਕਰਕੇ ਭੇਜੇ ਐਨ ਪੂਰੇ।
ਆਹ ਦੇਖੋ ਜੀ, ਉਹ ਛੱਡੇ ਹੋਏ ਆ ਉਹਨਾਂ ਨੇ।
ਉਹਨਾਂ ਨੇ ਪਰਲੇ ਪਾਸੇ ਨਾ ਤਿੰਨ ਚਾਰ ਲਾਈਨਾਂ ਛੱਡਤੀ। ਮੈਂ ਤਾਂ ਹਲੇ
ਅੱਛਾ, ਫਿਰ ਉਹਦੇ ਵਿੱਚ ਝਿੰਗਾ ਵੀ ਛੱਡਿਆ ਹੋਇਆ ਆ, ਮੈਂ ਸਾਫ਼ ਕਰਿਆ ਉਹ ਦੇਖੋ ਏਰੀਆ,
ਹਾਂ ਤਾਂ ਤਾਂ ਸਾਫ਼ ਕਰਤਾ ਵੀ ਹੁਣ ਆਹ ਚੀਜ਼ ਦੇਖੋ ਆਪਾਂ ਤੇ ਕਿੰਨਾ ਯਕੀਨ ਕਰਦੇ ਆ, ਕਿੰਨਾ ਭੋਲਾ ਬਣ ਕੇ ਨਾ ਉਸ ਬੰਦੇ ਨੇ। ਨਹੀਂ ਸਰਦਾਰ ਜੀ ਤੂੰ ਮੈਨੂੰ ਦੱਸ ਤਾਂ ਦੇ ਯਾਰ, ਠੀਕ ਨਹੀਂ ਭਾਈ ਮੇਰੇ ਤੇ ਉਹ ਹਨੇਰਾ ਹੋ ਗਿਆ, ਮੇਰੇ ਤੇ ਰਹਿ ਗਏ ਸਰਦਾਰ ਜੀ ਛਾਂਗ ਲਿਓ ਉਹ। ਪਰ ਆਹ ਗੱਲ ਮਾੜੀ ਆ ਫਿਰ ਯਾਰ।
ਫਿਰ ਉੱਧਰ ਵੀ ਛੱਡੇ ਹੋਏ ਆ, ਉੱਥੇ ਕੋਈ ਤਾਰ ਨਹੀਂ ਲੱਗੀ ਆ, ਉਹਦੇ ਚਾਰ ਬੂਟੇ ਉਹ ਛੱਡੇ ਹੋਏ ਆ।
ਹਾਂ ਉਹ ਉੱਥੇ ਵੀ ਚਾਰ ਬੂਟੇ ਉਹ ਛੱਡ ਗਿਆ ਵਿੱਚ, ਚਲੋ ਕੋਈ ਗੱਲ ਨਹੀਂ, ਇੰਨੇ ਕੁ ਛੱਡ ਗਿਆ ਕੋਈ ਗੱਲ ਨਹੀਂ, ਪਰ ਦੱਸ ਦੇ ਭਾਈ ਬੂਟੇ ਭਾਈ ਰਹਿ ਗਏ ਮੇਰੇ ਤੇ।
ਆਹ ਦੇਖੋ ਹੁਣ ਆਹ ਸਫਾਈ ਆ ਭਈਆਂ ਨੇ ਇੱਕ ਲਾਈਨ ਖੁਰਚੀ ਤੀ ਆਹ।
ਹੂੰ ਹੂੰ ਹੂੰ
ਹੁਣ ਦੇਖੋ ਉਹ ਲਾਈਨਾਂ ਰਹਿ ਲਾਈਨ ਦਾ ਕਿੰਨਾ ਫਰਕ।
ਉਹ ਫਿਰ ਆਪਣੇ ਬੰਦੇ ਦਾ ਪਰਾਏ ਦਾ ਫਰਕ ਹੀ ਹੁੰਦਾ ਫਿਰ।
ਮੈਂ ਤਾਂ ਲਾਈਨਾਂ ਲਾ ਕੇ ਰੱਖੇ ਹੋਏ, ਸਰਨਾ ਬਾਬਾ ਕੱਲ ਦੇਖਦਾ ਕਹਿੰਦਾ ਗੁੱਜਰ।
ਹਾਂ ਫਿਰ ਇਹ ਚੀਜ਼ ਦੇਖੋ ਹੁਣ ਅਸੀਂ ਤਾਂ ਕਰਦੇ ਹਾਂ ਪਿਆਰ ਹਰੇਕ ਬੰਦੇ ਨੂੰ, ਚੱਲ ਵੀ ਗਰੀਬ ਬੰਦਾ ਮਦਦ ਕਰੀਏ, ਪਰ ਉਹਨੂੰ ਗਰੀਬ ਨੂੰ ਵੀ ਦੇਖਣਾ ਚਾਹੀਦਾ ਬਾਈ।
ਸਹੀ ਗੱਲ ਹੈ ਜੀ।
ਜੇ ਹੁਣ ਅਸੀਂ ਸਹੀ ਚੱਲੇ ਹਾਂ ਫਿਰ ਆਪ ਤਾਂ ਨਾ ਕੰਮ ਖਰਾਬ ਕਰਕੇ ਜਾਓ ਯਾਰ। ਫਿਰ ਇੱਦਾਂ ਨਾ ਬੰਦੇ ਦਾ ਫਿਰ ਬੰਦਾ ਜਿੱਦਾਂ ਹੁਣ ਮੈਂ ਫਿਰ ਮੈਂ ਫਿਰ ਥੋੜ੍ਹਾ ਕੈੜਾ ਹੋ ਜਾਂਦਾ ਫਿਰ। ਫਿਰ ਜਦੋਂ ਮੈਂ ਕੈੜਾ ਹੁੰਦਾ ਫਿਰ ਤੁਹਾਡੇ ਕਮੈਂਟ ਆਉਣ ਲੱਗ ਜਾਂਦੇ ਯਾਰ ਤੂੰ ਬਾਈ ਇੱਦਾਂ।
ਹੁਣ ਦੇਖੋ ਹੁਣ ਬੂਟੇ ਦੇਖਦੇ ਆ ਨਾ,
ਹੁਣ ਤੁਸੀਂ ਦੱਸੋ ਮੈਂ ਹੁਣ ਕਿਆ ਕਰਾਂ ਇਹਦੇ ਪਰ। ਦੇਖੋ ਨਾ ਇਹ ਤਾਂ ਕੂਲਰ ਆਪਣੇ ਸਾਰੇ ਛੰਗਾਏ ਤੇ ਆ ਸਿਰ। ਇੱਕ ਮਿੰਟ
ਤੁਸੀਂ ਅੰਦਰ ਮਾਰ ਕੇ ਦੇਖੋ ਜਗ੍ਹਾ, ਦੇਖੋ ਬਈ ਇਹ ਗੁੱਜਰ ਨੇ ਕਿਆਰੇ ਦੇ ਕਿਆਰਾ ਸਾਫ਼ ਕਰਿਆ
ਕੋਈ ਯਾਦ ਕਰਦਾ ਆਊਗਾ ਕੋਈ ਨਾ ਕੋਈ, ਪੱਕਾ ਆਊਗਾ, ਛਿੱਕ ਆਈ ਹੈ।
ਬਈ, ਕੱਲਾ ਕੱਲਾ ਕਿਆਰਾ ਸਾਫ਼ ਕਰਿਆ ਪਿਆ।
ਆਹ ਲੈ ਭਾਈ ਗੁੱਜਰ ਬਾਈ ਦਾ ਕੰਮ ਦਿਖਾਈਏ।
ਦੇਖੋ ਆ ਬਈਆਂ ਦਾ,
ਆ ਆ ਭਈਆਂ ਨੇ ਕਰਿਆ ਦਾ ਸਾਫ ਦੋ ਲਾਈਨਾਂ।
ਆ ਵੀ ਬਈਆਂ ਦਾ, ਆ ਦੇਖ ਅੱਗੇ।
ਹੂੰ ਇਹ ਇਹਦੇ ਪਰ ਪਤਾ ਕਿਆ ਕਹਿ ਰਹੇ ਤੇ ਉਹ ਹੈ, ਕਹਿੰਦੇ ਅਸੀਂ ਜਿੰਨੀ ਸਪੀਡ ਨਾਲ ਕਰਿਆ ਨਾ, ਕਹਿੰਦਾ ਕਰੇ ਨਹੀਂ ਸਕਦੇ ਦੋ ਲਾਈਨਾਂ।
ਹਾਂ ਹੂੰ ਆ ਦੇਖ, ਆ ਦੇਖ,
ਆ ਲੈ ਭਾਈ ਇੱਥੇ ਬਾਈ ਗੁੱਜਰ ਦਾ, ਬਾਈ ਗੁੱਜਰ ਤੇਰਾ ਧੰਨ ਧੰਨ ਕਰਾ ਕੇ ਰੱਖਤੀ ਤਾਂ ਯਾਰ ਆਹ।
ਆ ਦੇਖ
ਹਾਂ
ਅੱਗੇ ਦੇਖ,
ਹੂੰ
ਆ ਦੇਖ ਇਕੱਠੇ ਕਰਤੇ।
ਮੈਂ ਹੁਣ ਅੱਜ ਦੇਖਦੇ ਆ ਸਰਬਜੀਤ ਨੂੰ ਕਹਿ ਕੇ ਨਾ ਰੂਟਾਵੀਟਰ ਘੁਮਾ ਦੇ ਇਹਦੇ ਵਿੱਚ ਹਨਾ।
ਹਾਂ ਹਾਂ, ਮੈਂ ਕਹਿਣ ਲੱਗਿਆ ਸਰਬਜੀਤ ਨੂੰ ਕੱਲ ਆਇਆ ਤਾਂ, ਆ ਦੇਖ, ਦੇਖਦਾ ਕੋਈ ਕਿੰਨੀ ਸਫਾਈ ਆ।
ਹੂੰ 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 ਹਾਂ ਕਿੰਨੇ ਆ ਦੇ ਇੱਥੇ ਆ ਤਾਂ ਤਾਂ ਬੂਹੇ ਸਾਰੇ ਹੀ ਸਾਫ਼ ਕਰਤੇ ਇੱਥੇ ਤਾਂ ਯਾਰ।
ਅਗਲਾ ਕਹਿੰਦਾ ਵਿਹੜਾ ਹੈ ਘਰ ਦਾ।
ਆਹ ਆਹ ਤਾਂ ਕਮਾਲ ਹੀ ਕਰਤੇ।
ਉਹੀ ਤਾਂ ਗੱਲ ਆ ਬਈ।
ਮੈਂ ਤਾਂ ਇੱਧਰ ਨੂੰ ਗੇੜਾ ਹੀ ਨਹੀਂ ਮਾਰਿਆ ਹੈਗਾ, ਠੀਕ ਹੈ ਨਾ ਯਾਰ। ਤਾਂ ਉਹ ਵੀ ਇੱਦਾਂ ਹੀ ਸਿੱਟ ਕੇ ਗਏ ਹੋਏ ਆ ਨਾ ਝਿੰਗਾਂ ਵੀ।
ਉਹ ਉਹ ਤਾਂ ਰਾਜੂ ਗੇਰ ਕੇ ਗੱਲ ਆ, ਉਹ ਬਈਏ ਦੂਏ ਗੇਰ ਗਏ।
ਚੱਲ ਕੋਈ ਗੱਲ ਨਹੀਂ।
ਆਹ ਦੇਖੋ ਹੁਣ, ਦੇਖੋ ਕਿੰਨੀ ਸਫਾਈ ਵਧੀਆ ਲੱਗਦੀ।
ਹੂੰ ਕਿੰਨਾ ਸਾਫ਼ ਸੁਥਰਾ, ਕਿੰਨਾ ਵਧੀਆ ਲੱਗ ਰਿਹਾ ਹੈ।
ਮੈਂ ਤਾਂ ਹੋਰ ਕਹਿੰਦਾ ਜੇ ਆਪਾਂ ਇਹਨਾਂ ਨੂੰ ਮਾੜੇ ਜੇ ਜਿੱਦਾਂ ਹੁਣ ਮੀਂਹ ਪੈ ਗਿਆ, ਇਹਨਾਂ ਨੇ ਗਲ ਜਾਣਾ, ਰੂਡਾ ਬੀਟਨ ਮੰਗਾ ਦਿਓ, ਮਰਾ ਦਿਓ ਇਹਦੇ ਮੈਂ, ਇਹਨੇ ਸਾਫ਼ ਹੋ ਜਾਣਾ।
ਹਾਂ ਬਾਈ। ਹਾਂ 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 ਇਹ ਕਰਵਾ ਦਿੰਦੇ, ਸਾਫ਼ ਕਰਵਾ ਦਿੰਦੇ। ਲੈ ਵੀ ਆਹ ਜਿਹੜਾ ਆਹ ਜਿਹੜਾ ਪੂਲਰ ਆ ਨਾ ਵਿੱਚ, ਇਹ ਪੂਰਾ ਤਿਆਰ ਹੋ ਗਿਆ ਬਾਈ। ਆਹ ਆ ਪੱਠਾ
ਇਹਦਾ ਤਿਆਰ ਆ ਜੀ, ਵਿੱਚ ਵਿੱਚ ਬੂਟੇ ਤਿਆਰ ਆ, ਮੈਂ ਦੇਖ ਲਏ।
ਵਿੱਚ ਵਿੱਚ ਨਾ ਬੂਟੇ ਤਿਆਰ ਹੈ ਵੀ ਜਦ ਨੂੰ ਆਪਣਾ ਅਗਲੇ ਸਾਲ ਤੱਕ ਤਿਆਰ ਹੋਣਾ ਮਕਾਨ, ਇਹਨਾਂ ਦੀ ਵਾਰੀ ਆ ਜਾਣੀ ਵੇਚਣ ਦੀ। ਫਿਰ ਫਿਰ ਵੇਚ ਕੇ ਨਹੀਂ ਨਹੀਂ ਵਿੱਚ ਵਿੱਚ ਤਾਂ ਨਹੀਂ ਪਟਾਉਣੇ ਹੈਗੇ, ਫਿਰ ਇਦਾਂ ਨਹੀਂ ਗੱਲ ਬਣੀ, ਫਿਰ ਸਾਰੇ ਦਾ ਸੌਦਾ ਹੁੰਦਾ।
ਉਹਨੇ ਪਟਾਉਣੇ ਵਿੱਚ ਵਿੱਚ ਤੇ। ਹਾਂ
ਵਿੱਚ ਵਿੱਚ ਤਾਂ ਨਹੀਂ ਪਟਾਉਣੇ ਹੈਗੇ, ਪਰ ਸਾਰੇ ਦਾ ਸੌਦਾ ਹੋਊਗਾ। ਅਗਲੇ ਸਾਲ ਆਪਾਂ ਨੇ ਫਿਰ ਕੱਢ ਦੇਣੇ ਇਹ।
ਅੱਛਾ ਜੀ,
ਇੱਕ ਐ ਸਾਲ ਨਹੀਂ ਟਪਾਉਣਾ ਹੈਗਾ, ਫਿਰ ਘਾਟਾ ਪੈਂਦਾ ਥੋੜ੍ਹਾ ਜਿਹਾ। ਹੁਣ ਥੋੜ੍ਹਾ ਜਿਹਾ ਦੀ ਕੂਲਰ ਦੀ ਯਾਰ ਇੱਕ ਹੁਣ ਆ ਵੀ ਆ ਵੀ ਤਾਂ ਕੰਮ ਕਰਦੇ ਆ, ਤੈਨੂੰ ਬੁਰਸ਼ ਲੈ ਕੇ ਦੇਵਾਂ ਫਿਰ ਅੱਜ ਰੰਗ ਕਰ ਇਹਨਾਂ ਨੂੰ ਯਾਰ।
ਕਿਹੜਾ ਜੀ? ਪਹਿਲਾਂ ਮੇਰੇ ਚਾਰ ਲਾਈਨਾਂ ਰਹਿੰਦੀਆਂ, ਚਾਰ ਲਾਈਨਾਂ ਮੈਨੂੰ ਸਾਫ਼ ਕਰ ਲੈਣ ਦੇ।
ਹਾਂ ਚਾਰ ਲਾਈਨਾਂ ਲੈਣ ਤੋਂ ਬਾਅਦ ਤੇ ਤੈਨੂੰ ਇੱਕ ਡੰਡਾ ਇੱਕ ਇੱਕ ਮੁੱਠੀ ਥੱਲੇ ਐਂ ਕਰ ਦੇਣੀ ਤੇ ਇੱਥੇ ਤੱਕ ਪੰਜ ਫੁੱਟ ਤੱਕ ਤੈਨੂੰ ਨਿਸ਼ਾਨੀ ਲਾ, ਚਾਰ ਫੁੱਟ ਤੱਕ।
ਪਤਾ ਗੱਲ ਕੀ ਆ, ਜਿੱਦਾਂ ਨਾ ਸਾਡੇ ਮਾਲੀ ਵਾਲੇ ਓਵਰਸੀਰ ਦੇ ਮੁੰਡਿਆਂ ਨੇ ਕਰਾਇਆ ਮੇਤੇ, ਉਹ ਕਹਿੰਦੇ ਬਈ ਆਹ ਲਾਠੀ ਪਈ ਹੈ ਨਾ ਉਹਦੇ, ਬਈ ਆਹ ਲਾਠੀ ਦੀ ਨਿਸ਼ਾਨੀ ਤਾਂ ਕੱਲੇ ਕੱਲੇ ਪਪੂਲਰ ਨੂੰ ਕਰੇ, ਥੱਲੇ ਨਹੀਂ ਕਰਨਾ,
ਹਾਂ ਹੂੰ ਹੂੰ ਇੱਦਾਂ ਇੱਦਾਂ ਲਾਠੀ ਦੀ ਨਿਸ਼ਾਨੀ ਲਾ ਲੈਣੀ ਥੱਲੇ ਜੜ੍ਹਾਂ 'ਚ।
ਜੜਾਂ 'ਚ ਨਹੀਂ, ਜੜਾਂ 'ਚ ਤਾਂ ਆਪਾਂ ਦੂਈ ਪਾਉਣੀ ਹੈ, ਸਿਉਂਕ ਦੀ ਦਵਾਈ ਪਾਉਂਗੇ ਨਾ,
ਹੈਂ ਉਹ ਸਿਉਂਖੇ ਹੁੰਦੀ ਜਿਹੜੀ ਚੂਨਾ ਹੁੰਦਾ ਨਾ, ਇੱਕ ਤਰ੍ਹਾਂ ਦਾ ਸਿਉਂਖੇ ਹੁੰਦੀ ਉਹ।
ਫਿਰ ਉਹਦੇ ਨਾਲ ਸੁੱਕਾ ਪਾਉਣਾ ਪੈਣਾ ਨਾ।
ਹੂੰ ਤੈਨੂੰ ਕਹਿੰਦਾ ਵੀ ਉਹ ਇੱਕ ਤਰ੍ਹਾਂ ਦੇ ਸਿਉਂਖੇ ਹੁੰਦੀ ਆ ਉਹ ਜਿਹੜਾ ਚੂਨਾ ਪਾਉਣਾ।
ਆਹ ਦੇਖ ਮੈਂ ਲਾਠੀ ਮਿਲ ਲਈ ਬਈ, ਆਹ ਲਾਠੀ ਦੇ ਨਾਲ ਵੀ ਆਕਣਾ ਮਿਣ ਕੇ ਸਾਰਿਆਂ ਨੂੰ ਸਫੈਦੀ ਕਰ ਦੇਣੀ ਘੋਲ ਕੇ।
ਬਾਕੀ ਇਹ ਵੀ ਦੱਸਿਓ ਜੇ ਬੰਦਾ ਕੋਈ ਇਹਦੀ ਵੀ ਜਿਹੜਾ ਚੂਨਾ ਆਪਾਂ ਨੇ ਪਾਉਣਾ ਇੱਕ ਤਰ੍ਹਾਂ ਦੀ ਸਿਉਂਖੇ ਹੁੰਦੀ ਆ, ਲੋੜ ਹੀ ਨਹੀਂ ਕੁਛ ਚੀਜ਼ ਪਾਉਣ ਦੀ। ਇਹ ਮੇਰੀ ਗੱਲਬਾਤ ਹੋਈ ਤੀ।
ਅੱਛਾ ਜੀ,
ਬਾਕੀ ਆਪਾਂ ਕਮੈਂਟਾਂ 'ਚ ਪੁੱਛ ਲਿਆ ਵੀ ਚੂਨੇ ਦੇ ਬਾਅਦ ਸਿਉਂਖ ਦੀ ਦਵਾਈ ਪਾਉਣ ਦੀ ਲੋੜ ਆ ਵਿੱਚ ਕਿ ਨਾ? ਮਾੜੀ ਮੋਟੀ ਕਿਤੇ ਨਾ ਕਿਤੇ ਨਾ ਇੱਕ ਸੂਖ ਜਿਹੀ ਹੁੰਦੀ ਆ ਪਤਲਾ ਪਤਲਾ ਵਿੱਚੇ ਗਲੀ ਜਿਹੀ ਕਰਕੇ ਨਾ ਵਿੱਚੇ ਬੜੀ ਰਹਿੰਦੀ, ਫਿਰ ਉਹ ਉਹ ਕਿਤੇ ਤਾਂ ਮੂੰਹ ਨੂੰ ਲੱਗ ਜਾਵੇ ਬਸ ਚੂਨਾ ਬਸ ਖਤਮ ਕਹਾਣੀ ਉਹਦੀ।
ਕਰਨਾ ਬਾਬਾ ਟੀਕਾ ਲਾਉਣ ਤਾਂ ਉਹਦੇ ਪਪੂਲਰਾਂ ਦੇ।
ਦੇਖਦੇ ਹਾਂ ਬਾਕੀ। ਕਿਹਦੇ? ਠੀਕ ਆ। ਹੂੰ ਹੋ ਜਾਂਦਾ ਬੱਚਾ ਜਿੱਦਣ।
ਹਾਂ ਹਾਂ,
ਹੁਣ ਇੱਥੇ ਆ ਦੇਖੋ ਆਹ ਚੀਜ਼ ਨਾ, ਜਿੱਦਾਂ ਹੁਣ ਆਹ ਇੱਥੇ ਆਹ ਟੁੱਟੀ ਇੱਥੇ ਜਿਹਨੂੰ ਕਿਤੇ ਨਾ ਫਿਰ ਵੜ ਜਾਣਾ, ਮੈਂ ਇੱਥੇ ਫਿਰ ਗਲੇ ਘਰ ਜਾ ਕਰ ਲੈਂਦੀ ਫਿਰ ਉਹ।
ਉਹ ਦਵਾਈ ਲੱਗਦੀ ਆ ਨਾ, ਸਾਨੂੰ ਪਤਾ ਨਾ। ਇਹ ਪਤਾ ਕਿਆ ਹੈ?
ਵੈਸੇ ਕਿਰਪਾ ਹੀ ਰਹੀ ਆ ਆਪਾਂ ਨੇ ਜਿਹੜੀ ਰੀਜੈਂਟ ਨਹੀਂ ਤੀ ਪਾਈ ਆਪਾਂ ਨੇ, ਉਹਦੇ ਨਾਲ ਹੀ ਫਰਕ ਹੈ, ਉਹਦੇ ਨਾਲ ਕੌੜਾ ਹੋ ਜਾਂਦਾ ਫਿਰ।
ਹਾਂ ਪਾਈ ਤੀ ਜੀ। ਪਤਾ ਕਿਆ ਜਿੱਕਣ ਆ ਇਹ ਆ ਛਾਂਗੀ ਹੋਈ ਆ ਉਹ ਛਿੜੀ ਉੱਪਰ ਆ ਬਈ, ਜਦੋਂ ਆਪਾਂ ਨਾ ਇਹਦੀ ਲਗਰ ਨਾ ਬਰਾਬਰ ਤੇ ਨਹੀਂ ਵੱਢਦੇ ਉਦੋਂ ਤੱਕ ਫਿਰ ਇਹਨੂੰ
ਹਾਂ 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 ਹੂੰ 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 ਹੁਣ ਘੱਟੋ ਘੱਟ ਨਾ ਪੰਜ ਪੰਜ ਛੇ ਛੇ ਫੁੱਟ ਹੋਰ ਵਧਣਾ ਅਗਲੇ ਸਾਲ।
ਵਧਣਾ।
ਹੂੰ ਪੰਜ ਪੰਜ ਛੇ ਛੇ ਫੁੱਟ ਹੋਰ ਵਧਣਾ। ਆ ਮੇਰੇ ਕੋਲ ਮੈਸੇਜ ਟੈਲੀਫੋਨ ਆਏ ਹੋਏ ਜਿਹੜੇ ਬੰਦੇ ਕੰਮ ਕਰਦੇ ਵੀ ਫੁੱਲ ਦਾ ਰੇਟ ਮੈਨੂੰ ਫੋਨ ਕਰ ਲਿਓ, ਠੀਕ ਹੈ। ਹੁਣ ਬੰਦੇ ਤੇ ਇਹ ਵੀ ਪੁੱਛਾਂਗੇ ਕਿ ਨਾ ਹੋਰ ਵੈਰਾਈਟੀ ਆਈ ਹੋਈ ਆ ਉਹ ਅਗਲੇ ਸਾਲ ਉਹ ਪਰਲੇ ਪਾਸੇ ਜਿਹੜਾ ਖੇਤ ਆ, ਮੇਰੀ ਸਲਾਹ ਜਿਹੜੇ ਵਿੱਚ ਚੰਗੇ ਚੰਗੇ ਬੂਟੇ ਗੁੱਜਰ ਬਾਈ ਉਹਦੇ ਵਿੱਚ ਆਪਾਂ ਨੇ ਸਾਰੇ ਰੱਖ ਲੈਣੇ, ਮਾੜਾ ਬੂਟਾ ਕੱਢ ਦੇਣਾ।
ਮੋਲੇ ਚਾਚੇ ਵਾਂਗੂ।
ਹਾਂ, ਮਾੜਾ ਬੂਟਾ ਕੱਢ ਕੇ ਨਵੇਂ ਲਾ ਦੇਣਾ ਉਹਦੇ ਵਿੱਚ। ਇਹ ਵੀ ਕਰਾਂਗੇ ਬਾਈ, ਸਾਰਾ ਕੁਝ ਦੇਖਾਂਗੇ, ਕੰਮ ਬੜੇ ਦੇਖਣੇ ਪੈਣੇ।
ਠੀਕ।
ਅੱਜ ਵੀ ਘਰਾਂ ਬਾਈ ਬੰਦੇ ਜ਼ਿਆਦਾ, ਮਿਸਤਰੀ ਵੀ ਜ਼ਿਆਦਾ, ਸਾਰੇ ਬੰਦਿਆਂ ਨੂੰ ਹੈਂਡਲ ਕਿੱਦਾਂ ਕਰਨਾ ਹੁਣ ਜਾ ਕੇ ਦੇਖਦੇ ਹਾਂ। ਜਾ ਕੇ ਦੇਖਾਂ, ਕੰਮ ਬਹੁਤ ਆ ਬਾਈ ਅੱਜ ਯਾਰ। ਓ ਹੋ ਹੋ, ਰਾਤ ਬਾਈ ਰਾਤ ਵੀ ਨੀਂਦ ਨਹੀਂ ਪੂਰੀ ਹੋਈ ਹੈਗੀ, ਹਨੇਰੀ ਝੱਖੜ ਤੂਫਾਨ, ਲਾਈਟ ਭੱਜ ਗਈ। ਲਾਈਟ ਭੱਜਣ ਕਰਕੇ ਫਿਰ ਮੱਛਰ ਨੇ ਸੇਵਾ, ਹੂੰ ਮੱਛਰ ਨੇ ਫਿਰ ਪੂਰੀ ਸੇਵਾ ਕਰੀ ਫਿਰ।
ਮੱਛਰ ਤਾਂ ਬਹੁਤ ਆ ਬਾਈ ਅੰਦਰ ਬਹੁਤ ਆ। ਅੱਛਾ ਤੁਸੀਂ ਇੱਕ ਗੱਲ ਕਰਿਓ, ਜਦ ਤੁਸੀਂ ਗਏ ਕਿਤੇ ਬਾਜ਼ਾਰ ਵੀ ਤੁਸੀਂ ਪੁੱਛੇ ਹੀ ਲਿਆ ਕੇ ਦਿੱਤੇ ਮੈਨੂੰ ਬੈਂਗਣ ਯਾਰ ਬਤਾਉ।
ਹਾਂ, ਪੱਛੀਆਂ ਕਿਹੜੀਆਂ? ਉਹ ਹਾਂ ਯਾਰ, ਅੱਜ ਤਾਂ ਨਹੀਂ ਲੱਗਣਾ ਬਾਈ ਟਾਈਮ।
ਚਲੋ ਅੱਜ ਨਹੀਂ ਕਦੇ ਫੇਰ ਗਏ।
ਹਾਂ, ਅੱਜ ਨਹੀਂ ਟਾਈਮ ਲੱਗਣਾ ਹੈਗਾ, ਜਿੱਦਣ ਟਾਈਮ ਲੱਗਿਆ ਤਾਂ ਇਹ ਵੀ ਕਰਕੇ ਆਉਂਗਾ ਕੰਮ ਯਾਰ।
ਹੋਰ
ਭੁੱਲ ਜਾਂਦਾ ਯਾਰ, ਮੇਰੇ ਚੇਤੇ ਨਹੀਂ ਦਿਮਾਗ 'ਚ ਰਹਿੰਦਾ ਹੈਗਾ।
ਪਤਾ ਆਪਣੇ ਮਿਰਚਾਂ ਹੁਣ ਉਤਰਨ ਤੇ ਹਟ ਗਈਆਂ ਜੀ,
ਮਿਰਚਾਂ ਦਾ ਲਿਆਉਂਦੇ ਬੂਟੇ, ਮਿਰਚਾਂ ਦਾ ਭਾਈ ਲੈ ਕੇ ਆਵਾਂ ਜਿਹੜੇ ਇਹਨਾਂ ਦਿਨਾਂ 'ਚ ਮੈਂ ਉਹ ਯਾਰ ਮੇਰੇ ਨਾ ਉਦੋਂ ਨਾ ਦਿਮਾਗ ਦੇ ਵਿੱਚ ਚੀਜ਼ਾਂ ਸਮਾਨ ਮੈਂ ਇੰਨਾ ਲੈ ਲਿਆ ਕਿ ਮੈਨੂੰ ਯਾਰ ਦੋਸਤ ਮਿਲ ਗਏ ਉੱਥੇ ਬਾਜ਼ਾਰ ਦੇ ਵਿੱਚ, ਫਿਰ ਉਹ ਮੇਰੇ ਅੱਗੇ ਪਿੱਛੋਂ ਕੋ ਦਿਮਾਗ 'ਚੋਂ ਚੀਜ਼ ਨਿਕਲ ਗਈ।
ਜਾਂ ਮਿਰਚਾਂ ਦੇ ਲਿਆਓ। ਅੱਛਾ ਜੀ, ਅੱਛਾ ਜੀ।
ਹਾਂ,
ਇੱਕ ਨਾ ਦੋ ਕੁ ਕਿਲੋ ਨੇਚਰ ਬਾਈ ਕਿੰਨੀ ਰੇਹ ਪਿਆ ਹੋਵੇ ਯੂਰੀਆ, ਉਹ ਲਿਆਈ ਮਾੜਾ ਜਿਹਾ, ਮੈਂ ਰਾਜ ਚ ਮਾਰਨਾ।
ਦੇਸੀ ਉਹ ਲੈ ਆਉਂਦਾ, ਉਹ ਤਾਂ ਲੈ ਆਉਂਦਾ ਮੁੱਲ, ਕੋਈ ਨਾ ਦੇਸੀ ਰੇ ਲੈ ਆਉਂਦਾ ਮੈਂ ਦੇ।
ਹੁਣ ਕਿਣੀਆਂ ਪੈ ਗਈਆਂ, ਫਿਰ ਇਹਨੇ ਉੱਠਣਾ, ਇਹਨੇ ਆਪਣਾ ਆਪਣਾ ਜਿੰਨਾ ਚਿਰ ਤਿਆਰ ਹੋਣਾ।
ਹੂੰ ਹੂੰ ਹੂੰ
ਕਿਉਂ ਰੇਹ ਕਰਕੇ ਖੜੇ ਆ ਇਹਨੇ।
ਹੂੰ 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 ਇਸ ਵਾਰੀ ਆਪਾਂ ਨੇ ਕੰਮ ਇੱਕ ਹੋਰ ਕਰਨਾ ਗੁੱਜਰ ਬਾਈ ਯਾਰ,
ਹਾਂਜੀ ਦੱਸੋ ਜੀ।
ਭਿੰਡੀਆਂ ਦੇ ਨਾ ਅੱਠ ਨੌ ਸੱਤ ਅੱਠ ਬੂਟੇ ਛੱਡ ਲੈਣੇ ਆਪਾਂ ਨੇ।
ਬਾਈ ਮੈਂ ਹੋਰ ਪਤਾ ਤੈਨੂੰ ਕੀ
ਮੈਂ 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 ਜਿਹੜੀ ਮੈਂ ਸਕੀਮ ਸੋਚੀ ਹੋਈ ਨਾ, ਇੱਕ ਬੰਦੇ ਨੇ ਮੈਂ ਦੇਖੀ ਤੀ, ਉਹਨੇ ਬੂਟਾ ਨਾ ਇੱਥੇ ਤੇ ਕੱਟਤਾ ਐ ਐ ਥੱਲੇ ਜੇ ਤੇ ਆਹ ਚੀਜ਼, ਉਹ ਅਗਲੇ ਸਾਲ ਉਹਨੂੰ ਲਾਉਣ ਦੀ ਲੋੜ ਇੱਥੇ ਤੇ ਫਿਰ ਫੁੱਟਿਆ ਬੂਟਾ ਉਹ।
ਪਤਾ ਗੱਲ ਕੀ ਹੈ ਜੀ, ਜਦੋਂ ਨਾ ਨੌਰਸ ਹੁੰਦੀ ਹੈ ਉਦੋਂ ਹੀ ਫੁੱਟਣਾ ਇਹਨੇ।
ਹਾਂ ਹਾਂ, ਮੈਂ ਤੈਨੂੰ ਉਹੀ ਕਹਿੰਦਾ, ਆਪਾਂ ਜਿਹੜੇ ਪਿਛਲੇ ਪਿਛਲੇ ਪੰਜ ਸੱਤ ਬੂਟੇ ਆ, ਠੀਕ ਹੈ, ਪੱਟਣੇ ਨਹੀਂ ਹੈਗਾ ਹੁਣ, ਇਹਦੇ ਪੁੰਡੀ ਉਤੋਂ ਨਹੀਂ ਬੰਦ ਹੋ ਜਾਣੀ ਹੁਣ, ਕਿ ਇਹਦਾ ਫਿਰ ਸਵਾਦ ਵੀ ਨਹੀਂ ਲੱਗਣੀ ਹੈਗੀ ਆਪਾਂ ਨੂੰ।
ਤੇ ਆਪਾਂ ਨੂੰ ਪਿਛਲੇ ਪਿਛਲੇ ਬੂਟੇ ਪੰਜ ਸੱਤ ਤਜਰਬਾ ਕਰਕੇ ਦੇਖਾਂਗੇ, ਮੈਂ ਤੁਹਾਨੂੰ ਦੱਸੂ ਕਿੱਦਾਂ ਰੱਖਣੇ ਇਹ।
ਆਪਾਂ ਸਾਈਡ ਤੇ ਰੱਖਾਂਗੇ, ਆਪਾਂ ਨੇ ਲਸਣ ਵੀ ਲਾਉਣਾ ਨਾ।
ਹਾਂ, ਲਸਣ ਵੀ ਉਹ ਸਾਈਡ ਸਾਈਡ ਵਾਲੇ ਰੱਖ ਲਾਂਗੇ ਲੈ ਨਾ, ਉਹ ਤਾਂ ਇੱਥੇ ਤੇ ਵੱਢ ਦੇਣੇ ਆਪਾਂ ਨੇ ਆਹ ਚੀਜ਼ ਯਾਰ।
ਹਾਂ, ਵੀ ਆਪਾਂ ਨੇ ਲਸਣ ਵੀ ਲਾਉਣਾ ਫਿਰ।
ਇਹ ਤਾਂ ਇੱਥੇ ਤੇ ਨਾ ਬਾਈ ਗੱਠ ਜੀ ਰਹਿ ਜਾਣੀ ਬਸ ਇਹਦੀ, ਉੱਥੇ ਦੇ ਗੱਠ ਤੋਂ ਉਹਨਾਂ ਨੇ ਜਿੱਦਾਂ ਹੁਣ ਉਹਦੇ ਸਾਈਡ ਪੁੱਟਣ ਲੱਗੀ ਨਾ ਪਿੱਛੇ,
ਉਹ ਠੀਕ ਹੈ, ਤੇ ਜੜਾ ਜਾਣੀ ਕਿ ਉੱਦਾਂ ਰਹਿੰਦੀਆਂ, ਹਾਜ਼ਰ ਰਹਿੰਦੀ ਹੈ ਇਹਦੀ ਜੜਾਂ।
ਹਾਂ, ਜੜ ਇਹਦੀ ਹਾਜ਼ਰ ਰਹਿਣੀ, ਫਿਰ ਉੱਥੇ ਤੇ ਨੇ ਆਪੇ ਕਿਤੇ ਨਾ ਕਿਤੇ ਘਰ ਜਾ ਬਣਾ ਕੇ ਆਪੇ ਡੰਡੀ ਉੱਪਰ ਨੂੰ ਉੱਠ ਆਉਣੀ। ਇਹ ਅਗਲੇ ਸਾਲ ਦੇਖਦੇ ਭਰੂਣ ਭਰੂਣ ਭਰੂਣਿੰਗ ਕਰਾਂਗੇ, ਭਰੂਣਿੰਗ ਦੇਖਾਂਗੇ ਅਗਲੇ ਸਾਲ ਵੀ ਤਜਰਬਾ ਕਰਕੇ।
ਠੀਕ ਹੈ,
ਚੱਲ ਬਾਈ, ਹੁਣ ਮੈਂ ਜਾਂਦਾ ਘਰ ਨੂੰ।
ਠੀਕ ਹੈ। ਮੈਂ ਰੇਹ ਲਿਆ ਕੇ ਦਿਓ ਜੀ ਮੈਨੂੰ।
ਮੈਂ ਲਿਆ ਦੂੰ ਅੱਜ ਤੈਨੂੰ, ਸਾਰਾ ਕੁਝ ਆਊਗਾ ਤੇਰੇ ਕੋਲ।
ਆਓ ਦੇਖ।
ਅੱਜ ਮੈਨੂੰ ਪਹਿਲਾਂ ਅੱਜ ਕੰਮ ਘਰਾਂ ਬਹੁਤ ਜ਼ਿਆਦਾ।
ਠੀਕ ਹੈ ਜੀ,
ਹਾਂ, ਅੱਜ ਆ ਲੈ ਡਿੱਗੀ ਦੇ ਲੈ ਵੀ ਚੱਲੀਏ ਘਰ ਨੂੰ, ਲੱਗੇ ਕੰਮਾਂ ਕਾਰਾਂ ਪਰ। ਮੈਂ ਕਿਤੇ ਪਾਵਰ ਬੈਂਕ ਮੰਗਾਇਆ।
ਠੀਕ ਹੈ, ਠੀਕ ਹੈ। ਮਹਾਰਾਜ ਭਲਾ ਹੀ ਕਰੂਗਾ, ਕੋਈ ਗੱਲ ਨਹੀਂ।
ਹੂੰ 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 ਹੂੰ
ਤੁਹਾਡੀ ਬੱਲੇ ਬੱਲੇ ਹੈ। ਜਦ ਅੱਤੇ ਕਹਿਤਾ ਉਹ ਸੌ ਬਾਬੇ ਪੀਰ ਦੀ ਜਾ,
ਆਹ ਤੇਰੇ ਸਦਕੇ ਜਿਹੜੀ ਇਹ ਦਵਾਵਾਂ ਨਿਕਲਦੀਆਂ ਨੇ, ਅੰਦਰ ਤੇ ਨਿਕਲਦੀਆਂ, ਇਹ ਫੇਕ ਨਹੀਂ ਨਿਕਲਦੀਆਂ ਬਾਈ।
ਬਾਬੇ ਪੀਰ ਦੀ ਜੈ ਸੌ ਖਾਂਦਾ ਮੈਂ, ਤੇਰੀ ਬੱਲੇ ਹੀ ਬੱਲੇ ਹੈ।
ਠੀਕ ਹੈ ਨਾ ਬਾਈ? ਹਾਂ, ਹੂੰ ਹੂੰ
ਪਰ ਉਹ ਜ਼ਰੂਰ ਕਰਦੀ ਮਿਰਚਾਂ ਨਿੰਬੂ ਵਾਲਾ।
ਕੋਈ ਨਹੀਂ, ਕੋਈ ਨਹੀਂ, ਕਰ ਦਿੰਦਾ ਮੈਂ। ਜਿੱਦਾਂ ਹੁਣ ਗੁੱਜਰ ਬਾਈ ਨੇ ਦਵਾ ਦਿੱਤੀ ਹੈ, ਧੰਨਵਾਦ ਤੇਰਾ ਬਾਈ। ਠੀਕ ਹੈ।
ਠੀਕ ਹੈ ਜੀ।
ਹੂੰ
ਕਿਉਂ ਘਰ 'ਚ ਕੋਈ ਮਾੜਾ ਵੀ ਆਉਂਦਾ, ਕੋਈ ਚੰਗਾ ਵੀ ਆਉਂਦਾ।
ਉਹ ਤਾਂ ਆਪਾਂ ਕਰੇ ਲੈਣਾ, ਉਹ ਤਾਂ ਕਰੇ ਲੈਣਾ ਆਪਾਂ ਨੇ।
ਹਾਂ, ਫਿਰ ਉਹੀ ਉਹ ਮਿਰਚਾਂ ਨੇ ਕੰਮ ਕਰਨਾ ਨਿੰਬੂ ਨੇ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮਿਰਚਾਂ ਵੀ ਨਹੀਂ ਹੈਗੀਆਂ ਨਾ ਹੁਣ, ਮਿਰਚਾਂ ਵੀ ਦੇਖਣੀਆਂ ਪੈਣੀਆਂ। ਚੱਲੀਏ ਬਾਈ,
ਹਰੀਆਂ ਮਿਰਚਾਂ ਮੈਂ ਤੋੜ ਕੇ ਦਿੱਤੇ ਤੁਹਾਨੂੰ ਭਿੰਡੀਆਂ ਨਾਲ।
ਦੇਖ ਨੂੰ ਪਤਾ ਲੱਗ ਗਿਆ। ਚੱਲੀਏ ਘਰ ਨੂੰ।
ਹਾਂ, ਦੇਖ ਲਾ, ਆ ਗਈ।
ਹਾਂ,
ਕਾਲੂ ਆ ਜਾ ਉਰੇ ਮੇਰੇ ਕੋਲ ਨੂੰ।
ਇਹ ਨਹੀਂ, ਇਹ ਥੋੜੀ ਆ, ਇਹ ਤਾਂ ਜਾਰੀਆਂ ਪੈ ਗਈਆਂ, ਇਹ ਤਾਂ ਜਾਰੀਆਂ ਪੈ ਗਈਆਂ, ਜਾਰੀਆਂ।
ਕਾਲੂ ਤੇਰੇ ਨਾਲ ਆ ਬੋਲ।
ਇਹਨੂੰ ਹੁਣ ਆਏ ਆ ਵੀ ਬੋਲਟ ਦਿਸ਼ਾ 'ਚ ਕਿਹੜਾ ਖੜਾ, ਵੀ ਇਹਨੇ ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ, ਇਹਨੂੰ ਪਤਾ ਲੱਗ ਜਦ ਮੈਂ ਦੇਖਿਆ ਚੀਜ਼ ਦੀ, ਜੇ ਬੋਲਟ ਇਹ ਦਿਸ਼ਾ ਨੂੰ ਖੜਾ ਨਾ, ਇਹਨੂੰ ਪਤਾ ਵੀ ਇਹਨੇ ਸਿੱਧਾ ਜਾਣਾ।
ਮੈਂ ਜਾ ਕੇ ਲਿਆਇਆ ਕਰੂੰ
ਘਰ ਆਇਓ ਕਰਦਾ ਇਹ। ਜੇ ਮੈਂ ਮੁੜਨਾ ਪਿੱਛੇ ਨੂੰ ਹੁੰਦਾ, ਮੈਂ ਕਿੱਕ ਐਂ ਦੀ ਮਾਰ ਲੈਣੀ ਐਂ ਦੀ, ਇਹਨੇ ਪਹਿਲੀ ਮੂਹਰੇ ਨੂੰ ਭੱਜ ਲੈਣਾ ਵੀ ਇੱਧਰ ਨੂੰ ਇੱਧਰ ਨੂੰ ਸਿੱਧਾ ਜਾਊਗਾ।
ਹਾਂ।
ਹਾਂ, ਚੱਲੀਏ ਫਿਰ, ਚੱਲ ਫਿਰ ਚੱਲੀਏ। ਚਲੋ ਜੀ, ਖੜ ਜਾਓ ਜੀ, ਇੱਥੇ ਹੀ ਕਰਦੇ ਹਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ ਸਾਰਿਆਂ ਦਾ।